ਇਹ ਜਿਹੜੀ ਵੀਡੀਓ ਆ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੋਸ਼ਿਸ਼ ਜਿਹੜੀਆਂ ਸ਼ਮਿਲ ਜਿਹੜੀਆਂ ਤਸਵੀਰਾਂ ਨੇ ਉਹਦੇ ਵਿੱਚ ਵਾਇਰਲ ਹੋਈਆਂ ਇਹ ਜਿਹੜੀ ਲੜਤੀ ਹੈ ਕਿ ਸੀ ਇਹਦੇ ਵੱਲੋਂ ਇਥੇ ਕੰਪਲੇਂਟ ਸਾਡੇ ਕੋਲ ਦਾਇਰ ਕੀਤੀ ਗਈ ਸੀ ਜਿਸ ਦੀ ਪੜਤਾਲ ਵਾਸਤੇ ਸਾਡੇ ਅ ਅ ਵੀਰੇ ਡਿਊਟੀ ਲਗਾਈ ਗਈ ਸਾਡੇ ਐਸਪੀ ਮਨਜੀਤ ਕੌਰ ਜਿਹੜੇ ਤੇਰੇ ਨਾਲ ਬੈਠੇ ਐ ਐਸਪੀ ਪੀਵੀਆ ਇਹਨਾਂ ਦੀ ਡਿਊਟੀ ਲਈ ਸੀ ਤੇ ਜਿਹੜੀ ਹੈਗੀ ਆ ਪੜਤਾਲ ਕੀਤੀ ਜਦ ਕਿਉਂਕਿ ਜਿਹੜੀ ਲੜਕੀ ਵੱਲੋਂ ਤਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ ਵਕੂਆ 2024 ਦਾ ਸੀ ਜਿਹੜਾ ਕਿ ਕਰੀਬ ਸਾਲ ਪੁਰਾਣਾ ਸੀ 1 ਸਾਲ ਪੁਰਾਣਾ ਵਕੂਆ ਹੋ ਕਰਕੇ ਉਹਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ ਤੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ ਉਹਦਾ ਜਦੋਂ ਛਾਲਕ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਅਬੀ ਜਿਹੜਾ ਪ੍ਰਭਜੀਤ ਦਾ ਲੜਕਾ ਸੀ ਉਹਦੇ ਨਾਲ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਛਾਣ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਉਸ ਦੇ ਦੋਸਤ ਸੀ ਇੱਕ ਮੁੰਡਾ ਉਹਦੇ ਨਾਲ ਉਹਦੀ ਜੱਟ ਸ਼ੋਨਾ ਜਿਹੜੀ ਹੈਗੀ ਆ ਜੇਕਰ ਕਰਵਾਉਂਦਾ ਹੈਗਾ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮਿਲਜੋਗ ਉਹ ਜਿਹੜਾ ਹੋ ਜਾਂਦਾ ਹੈ ਤਾਂ ਜਿਹੜੀ ਰੱਬ ਦੀ ਇੱਤ ਤੇ ਜਿਹੜਾ ਇਹ ਘਰਤੀ ਹੈ ਕਿਸੇ ਇਹਨਾਂ ਦੇ ਆਪਸ ਦੇ ਵਿੱਚ ਦੋਨੋਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਆ ਮਾਪਿਆਂ ਦੀ ਸਹਿਮਤੀ ਦੇ ਨਾਲ ਆ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ ਉਸ ਤੋਂ ਬਾਅਦ ਜਿਹੜੇ ਹੈਗਾ ਇਹ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹਿੰਦੇ ਹਰੇਕ ਫੰਕਸ਼ਨ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨ ਦੇ ਵਿੱਚ ਵੀ ਜਾਂਦੇ ਸੀ ਇਹਨਾਂ ਦੇ ਪਰਿਵਾਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿਚਰਦੇ ਸੀ ਗਰੰਧੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰਾਪਜੀਤ ਲੜਕਾ ਸੀ ਉਸਦੇ ਉਸਦੇ ਨਾਲ ਬਿਲਕੁਲ ਉਸਦੀ ਮਰਜ਼ੀ ਤੋਂ ਕੋਈ ਕਲੌਜ਼ ਹੈਗੀ ਹੈ ਕਲੌਜ਼ 2 ਐਂਡ ਇਹਦੇ ਨਾਲ ਹੀ 60ਵਾਂ ਕਲੌਜ਼ 2 ਐਂਡ 6 ਜਿਹੜੀ ਹੈਗੀ ਅੱਗੇ ਆਈ ਪੀ ਐਕਟ ਦੀਆਂ ਜਿਹੜੀਆਂ ਧਾਰਾਵਾਂ ਨੇ 67 68 67 8 ਇਹ ਜਿਹੜੀਆਂ ਧਾਰਾਵਾਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਗਿਆ ਕਿਉਂਕਿ ਜਿਹੜੀ ਹੈਗੀ ਆ ਇਹ ਜਿਹੜੀਆਂ ਦੀਆਂ ਵੀਡੀਓ ਸੀ ਜਿਹੜੀਆਂ ਵੀਡੀਓ ਆ ਜਿਆ ਫੜਾ ਕੇ ਇਹਨਾਂ ਵੱਲੋਂ ਵਾਇਰਲ ਕੀਤੀਆਂ ਗਈਆਂ। ਤਾਂ ਇਹ ਮਗਨਵਾ ਦਰਜ ਕਰ ਦਿੱਤਾ ਗਿਆ ਜਿਹੜੀ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਖਰਬਜੀ ਸਿੰਘ ਆ ਉਹਦੀ ਉਮਰ ਜਿਹੜੀ ਹੈ 11 ਸਾਲ। ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ ਉਹਦੀ ਉਮਰ ਜਿਹੜੀ ਹੈ 19 ਸਾਲ। ਤਾਂ ਦੋਨੇ ਜਿਹੜੇ ਹੈ ਕਿ ਨੇ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ। ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ ਹੈ 21 ਇਅਰ ਦੇ ਕਰੀਬ ਹੈਗੀ ਹੈ। ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਕਰਕੇ ਜਿਹੜੀ ਇਨਫਾਰਮੇਸ਼ਨ ਜਿਹੜੀ ਹੈਗੀ ਆ ਕਾਫੀ ਵਾਇਰਲ ਹੋਈਆਂ ਨੇ ਵੀਡੀਓ ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜਿਹੜੀ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀ ਆ ਜਿਹੜੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਅੱਗੇ ਸ਼ੇਅਰ ਕਰਦਾ ਹੈ ਜਾਂ ਇਸ ਕੰਟੈਂਟ ਨੂੰ ਆਪਣੇ ਫੋਨ ਦੇ ਵਿੱਚ ਰੱਖਦਾ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾਵੇ ਉਹਨੇ ਨੋ ਨਿਕਿਤ ਚਿੱਤੇ ਲਈ ਉਸੇ ਏਰੀਆ ਦੇ ਨੇ ਜਿਹੜਾ ਪ੍ਰਵਜੀਤ ਸਿੰਘ ਹੈਗਾ ਉਹ ਸਿਟੀ ਨਕੋਦਰ ਏਰੀਆ ਦਾ ਰਹਿਣ ਵਾਲਾ ਹੈਗਾ ਦੂਜਾ ਜਿਹੜਾ ਹੈਗਾ ਥਾਣਾ ਸ਼ੂ ਸ਼ੇਰ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੋਈ ਉੱਥੇ ਦਾ ਰਹਿਣ ਵਾਲਾ ਹੈਗਾ ਜਿਹੜਾ ਹਿੰਦਰ ਜੋਤਾ ਤਾਂ ਇਹਨਾਂ ਦੀ ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਪਹਿਲਾਂ ਪ੍ਰਵਜੀਤ ਸਿੰਘ ਨਾਲ ਜਲਸ਼ਾਭਿਕ ਸੀ ਬਾਅਦ ਵਿੱਚ ਇਹਨਾਂ ਦੀ ਜਿਹੜੀ ਹੈ ਕਿ ਐਸਾ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਫIANCE ਦੇ ਤੌਰ ਤੇ ਮਿਲ ਚੁੱਕੇ ਸਨ ਦੋਨੋਂ ਪਰਿਵਾਰਾਂ ਦਾ ਮੇਲ ਹੋਣ ਸੀ ਬਟ ਇਹ ਜਿਹੜੇ ਲੜਕੀ ਨਾਲ ਇਹਨਾਂ ਦੇ ਸਰੀਰਕ ਸੰਬੰਧ ਜਿਹੜੇ ਹੈਗੇ ਨੇ ਉਹ ਉਸ ਨੂੰ ਕੋਈ ਨਸ਼ੇਲੀ ਵਸਤੂ ਦੇ ਕੇ ਤੇ ਉਹਦੀ ਮਰਜ਼ੀ ਤੋਂ ਬਿਨਾ ਬਰਾਉਂਡ ਦੇ ਜਿਹੜੇ ਦੋਸ਼ ਹੈ ਕਿ ਜਿਹੜਾ ਜਿਹੜੀ ਹੈਗੀ ਹਪਤਾਲ ਜਿਹੜੀ ਕੀਤੀ ਗਈ ਕਿ ਉਹਦੇ ਵੀ ਆਧਾਰ ਦੇ ਉੱਤੇ ਮਕਦਮਾ ਅਸੀਂ ਆਲਰੇਡੀ ਦਰਜ ਕਰ ਚੁੱਕੇ ਹਾਂ ਸਰ ਜੀ ਇਹ ਕਿੰਨੇ ਵਾਈਸ ਕੋਮਪਲੇਂਟ ਕੀਤੀ ਤਾਂ ਨੂੰ ਤੇ ਮਹਿਲਾ ਯੂਨਿਟ ਤੋਂ ਪਾਤੀ ਮੁਕਤੀ ਸੰਦਰਭ ਤੇ ਉਸੇ ਕ੍ਰਿਮਿਕ ਪੁਜੀ ਸੈਕਸ਼ਨ ਚੱਲਦੀ ਹੈ ਨਹੀਂ ਅਸੀਂ ਜਿਹੜੇ ਹੈਗੀ ਆ ਕਿ ਐਕਸ਼ਨ ਅਸੀਂ ਆਲਰੇਡੀ ਲੈ ਚੁੱਕੇ ਸੀ ਇਦੇ ਵਿੱਚ ਜਿਹੜਾ ਹੈਗਾ ਸੀ ਪਹਿਲਾਂ ਇਹ ਗਰੀਕ ਫਰਤਾਲ ਮੁਕੰਮਲ ਕਰਕੇ ਕੱਲ ਜਿਹੜੀ ਹੈਗੀ ਅਸੀਂ ਆਪਣੀ ਰਿਪੋਰਟ ਫਾਈਨਲਾਈਜ਼ ਕਰ ਚੁੱਕੇ ਉਹਦੇ ਆਧਾਰ ਦੇ ਉੱਤੇ ਕੰਪਲੀਟ ਜਿਹੜੀ ਹੈਗੀ ਹੈ 30 ਜੁਲਾਈ ਲਾਸਟ ਵੀਕ ਆਫ ਜੁਲਾਈ ਦੇ ਵਿੱਚ 27 28 ਤਰੀਕ ਦੇ ਤੱਕ ਦਿੱਤੀ ਗਈ। ਨਾ ਇਹ ਉਹਦੇ ਜਿਹੜੀ ਕੰਪਲੇਂਟ ਸਾਡੇ ਕੋਲ ਇਸ ਮਸਲੇ ਨੂੰ ਲੈ ਕੇ ਜਿਹੜੀ ਹੈਗੀ ਕੋਈ ਹੋਰ ਕੰਪਲੀਟ ਨਹੀਂ ਆਈ ਸੀ। ਇਹ ਜਿਹੜੀ ਕੰਪਲੇਂਟ ਹੈ ਮੋਦੀ ਜਿਹੜੀ ਫਰਤਾਲ ਹੈਗੀ ਅਸੀਂ ਕਿਉਂਕਿ ਇਹਦੇ ਵਿੱਚ ਇਹਦਾ ਕਿ ਜਦੋਂ ਕੋਈ ਮਕੂਆ ਬਹੁਤ ਜ਼ਿਆਦਾ ਪੁਰਾਣਾ ਹੋਵੇ ਇਹ ਤੋਂ ਬਾਅਦ ਕਿ ਵਕੂਆ ਇਮੀਡੀਟਲੀ ਹੈਗਾ ਕਿ ਅੱਜ ਹੀ ਕਿਸੇ ਲੜਕੀ ਕੋਈ ਕੰਪਲੀਟ ਕਰਦੀ ਹੈ ਕਿ ਇਮੀਡੀਟਲੀ ਕੱਲ ਜਾਂ ਪਰਸੋਂ ਦੇ ਨਾਲ ਕਿਸੇ ਨਾ ਦਾ ਕਿਉਂਕਿ ਇਹਦੇ ਵਿੱਚ ਵਕੂਆ ਪ੍ਰਾਣਾ ਹੋ ਕੇ ਕਰਕੇ ਜਿਹੜੀ ਪੜਤਾਲ ਜਿਹੜੀ ਹੈਗੀ ਹੈ ਕੀਪਿੰਗ ਐਂਡ ਫਿਰ ਵੀ ਜਿਹੜਾ ਸਟੈਚੂ ਸਾਡਾ ਜਿਹੜਾ ਟਾਈਮ ਬਾਕ ਦੇ ਵਿੱਚ ਹੁੰਦਾ ਉਹਦੇ ਵਿੱਚ ਅਸੀਂ ਕੰਪਲੀਟ ਕਰਕੇ ਜਿਹੜੀ ਹੈਗੀ ਐਕਚੁਅਲੀ ਸਾਡਾ ਮੰਡਲੋਗ ਜਿਹੜਾ ਮਹਿਲਾ ਕਮਿਸ਼ਨ ਹੈ ਉਹਨਾਂ ਦੇ ਸੋ ਮੋਟੋ ਲੈਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਇਨਕੁਆਇਰੀ ਫਾਈਨਡਿੰਗ ਜਿਹੜੀ ਹੈਗੀ ਆਲਰੇਡੀ ਕੰਪਲੀਟ ਕਰਕੇ ਛੱਡ ਦਿੱਤੀ ਹੈ ਕਫੀਰ ਕੱਲ ਸੀ ਜਿਹੜੀ ਹੈਗੀ ਰეკਮੈਂਡ ਕੀਤੀ ਸੀ ਉਹਦੇ ਆਰਡਰ ਮੇਰੇ ਵੱਲੋਂ ਕੱਲ ਜਿਹੜੇ ਹੈਗਾ ਬੀਤੀ 11:00 ਨੂੰ ਜਿਹੜੇ ਹੈਗੇ ਆਰਡਰ ਕਰ ਦਿੱਤੇ ਗਏ ਸੀ ਜਿਹੜੀ ਹੈਗੇ ਲੇਟ ਆਵਰਸ ਦੇ ਵਿੱਚ ਜਿਹੜੀ ਹੈਗੀ ਪ੍ਰੋਸੈਸ ਦੇ ਵਿੱਚ ਰਾਤ ਜਿਹੜੀ ਦਰਦ ਜਿਹੜੀ ਇਹ ਦੇਖੋ ਇਹ ਪਾਰਟ ਆਫ ਅ ਇਨਵੈਸਟੀਗੇਸ਼ਨ ਹੈ ਅਸੀਂ ਜਿਹੜਾ ਇਹਨਾਂ ਦੇ ਕਿਉਂਕਿ ਸਾਰਾ ਡਿਵਾਈਸ ਤੋਂ ਪਤਾ ਲੱਗਣਾ ਹੈਗਾ ਐਂਡ ਟੈਕਨੀਕਲ ਇਹਦਾ ਜਿਹੜਾ ਫੋਰੈਂਸਿਕ ਜਦੋਂ ਫੋਨ ਦੀ ਜਾਂਚ ਹੋਏਗੀ ਕਿ ਇਹ ਜਿਹੜੀ ਵੀਡੀਓ ਹੈ ਕਿ ਕਿਸ ਡਿਵਾਈਸ ਦੇ ਵਿੱਚ ਜਿਹੜੀ ਹੈਗੀ ਬਣੀ ਸੀ ਤੇ ਇਸ ਡਿਵਾਈਸ ਦੇ ਵਿੱਚੋਂ ਅੱਗੇ ਜਿਹੜੀ ਸਰਕੂਲੇਟ ਕੀਤੀ ਗਈ ਆ ਇਹਦੀ ਟ੍ਰਾਂਸਮਿਸ਼ਨ ਕੀਤੀ ਗਈ ਆ ਉਹ ਸਾਰਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਐਂਡ ਉਹਦੇ ਵਿੱਚ ਜਿਹੜਾ ਅਸੀਂ ਅੱਗੇ ਆਫਟਰ ਇਨਕੁਆਰੀ ਆਫਟਰ ਜਿਹੜੀ ਤਫਤੀਸ਼ ਦੇ ਵਿੱਚ ਜੋ ਸਾਰੇ ਤੱਥ ਹਨ ਜੋ ਉਹਨਾਂ ਦੇ ਅਨੁਸਾਰ ਕਾਰਵਾਈ ਕੀਤੀ ਗਈ ਤੇ ਪਰ ਸਰ ਜਿਸ ਨਾਕਚਰ ਦੀ ਚੈਟ ਵੀ ਸਰ ਸਾਹਮਣੇ ਆ ਗਈ ਹੈ ਮਤਲਬ ਜਦੋਂ ਵੀਡੀਓ ਦੇਖਦੇ ਆ ਸੋਸ਼ਲ ਮੀਡੀਆ ਤੇ ਵਟਸਐਪ ਐਂਡ ਸਰਕਾਰੀ ਚੈਟ ਵੀ ਦੀ ਸਾਹਮਣੇ ਆਉਂਦੀ ਆ ਉਹਦੇ ਬਾਰੇ ਕੁਝ ਪਤਾ ਚੱਲਿਆ ਹੈ ਜੋ ਵੀ ਚੈਟ ਹੈ ਜਾਂ ਜੋ ਵੀ ਇਹਦਾ ਫੋਰੈਂਸਿਕ ਅਨਾਲਿਸਿਸ ਹੋਣਾ ਹੈਗਾ ਕਿਉਂਕਿ ਉਹਦੇ ਵਿੱਚ অথেন্টিসিটি ਜਾਂ ਜਿਹੜੀ ਇਨਫੋਰਮੇਸ਼ਨ ਹੈ ਕਿੰਨੀ ਕਿ ਜੈਨੌਨ ਹੈ ਕਿ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਕਿਸੇ ਨੇ ਅਗਰ ਕੀਤੀ ਹੈ ਜਾਂ ਨਹੀਂ ਕੀਤੀ ਆ ਉਹਦਾ origignal source of ਜਿਹੜੀ ਇਨਫੋਰਮੇਸ਼ਨ ਦਾ ਡਵਾਈਸ ਦਾ ਕੀ ਹੈਗਾ ਉਹਦੇ ਬੇਸ ਦੇ ਉੱਤੇ ਜਿਹੜੀ ਹੈ ਕਿ ਸਾਰੀ ਉਤੇ ਪਾਰਟ ਜਿਹੜੀ ਹੈ ਕਿਉਂਕਿ ਸਾਡੇ ਕੋਲ ਸਟੈਚੂਟੀ ਪੀਰੀਅਡ ਹੈ ਕਿ ਫਰਮ ਦੀ ਰਜਿਸਟ੍ਰੇਸ਼ਨ ਆਫ ਅ ਐਫ ਆਈ ਆਰ ਇਨ ਦਿਸ ਕੇਸ ਵਿੱਚ ਸਾਡੇ ਕੋਲੇ ਵੀ ਆਰ ਹੈਵਿੰਗ 60 ਡੇਸ ਟੂ ਕੰਪਲੀਟ ਦਾ ਇਨਵੈਸਟੀਗੇਸ਼ਨ ਦਾ 60 ਡੇਸ ਸਾਡੇ ਕੋਲ ਹੈਗੇ ਹਨ ਅੰਡਰ ਇਸ ਟਾਈਮ ਦੇ ਅੰਦਰ ਜਿਹੜੀ ਹੈਗੀ ਅਸੀਂ ਤਫ਼ਤੀਸ਼ ਆਪਣੀ ਜਿਹੜੀ ਹੈਗੀ ਆ ਮੁਕੰਮਲ ਕਰਕੇ ਜਿਹੜਾ ਜੋ ਵੀ ਇਹਦੀ ਇੱਕ ਆਪਣੀ ਰਿਪੋਰਟ ਹੁੰਦੀ ਆ ਪੁਲਿਸ ਫਾਈਨਲ ਰਿਪੋਰਟ ਜਿਹੜੀ ਲੱਗੀ ਸਾਡੇ ਵੀ ਵਿਲ ਸਬਮਿਟ ਇਹਨੂੰ ਸਰ ਇੱਕ ਸਵਾਲ ਹੈ ਲੜਕੀ ਦੀ ਏਜ ਕਿੰਨੀ ਸੀ ਜਦੋਂ ਫਸਟ ਟਾਈਮ ਸੱਕੇ ਚੀਤਾ ਹੋਇਆ ਥੈਨ ਉਸ ਤੋਂ ਬਾਅਦ ਲੈਂਡ ਮਿਲਿੰਗ ਵਗੈਰਾ ਸ਼ੁਰੂ ਹੋਈ ਹੈ ਜਦੋਂ ਫਰਸਟ ਟਾਈਮ ਕੀਤਾ ਆ ਜਾਂ ਵੀਡੀਓ ਬਣਾਈ ਆ ਥੈਨ ਉਸ ਤੋਂ ਬਾਅਦ ਇੰਟਰਨੈਟ ਦੇ ਵਿੱਚ ਇੱਕ ਮਾਰਨਿੰਗ ਆ ਨਿਕਲਦੀ ਜੇ ਦੇਖੀਏ ਏਜ ਵਾਲਾ ਜਿਹੜਾ ਫੈਕਟਰ ਹੈਗਾ ਉਹ ਇਸ ਜਿਹੜਾ ਹੈਗਾ ਆਪਣੇ ਕੋਈ ਰੇਪ ਦਾ ਕੇਸ ਹੋਵੇ ਉਹਦੇ ਵਿੱਚ ਜ਼ਿਆਦਾ ਮੈਟਰ ਨਹੀਂ ਕਰੂਗਾ ਤਾਂ ਉਹਦੇ ਵਿੱਚ ਜਿਹੜੀ ਸਟੈਚੂਟਰੀ ਪ੍ਰੋਵੀਜ਼ਨਸ ਹੈਗੀਆਂ ਨੇ ਸੈਕਟਰ ਦੇ ਤਹਿਤ ਹੈਗੀਆਂ ਨੇ ਕਿ ਅ ਬੇਸ਼ੱਕ ਏਜ ਉਹਦੀ ਕੋਈ ਵੀ ਹੋਵੇ ਬਟ ਕੋਰਪੋਰੇਟ ਡਿਸੀਡ ਕਰਦਾ ਹੈ ਕਿ ਯੂਐਨਆਈ ਦੇ ਵਿੱਚ ਉਹਨੂੰ ਕੰਸਿਡਰ ਕੀਤਾ ਜਾਂਦਾ ਹੈ ਕਿ ਨਹੀਂ ਕੀਤਾ ਜਾਂਦਾ ਤਾਂ ਜਿਹੜੀ ਜਨਿਸਟਿਕ ਇਨਡਸਟਰੀ ਇਨਵਾਲਵਮੈਂਟ ਦੇ ਦੌਰਾਨ ਕਿ ਬਲੈਕਮੇਲਿੰਗ ਇਹ ਤੇ ਜਿਹੜਾ ਐਪਲੀਕੇਸ਼ਨ ਦੇ ਵਿੱਚ ਜਿਹੜੇ ਨੇ ਕੱਥ ਦੱਸੇ ਕਿ 2024 ਦੇ ਦੱਸੇ ਜਵੇਂ ਮੈਂ ਦੱਸਿਆ ਕਿ ਇਨਕੁਆਰੀ ਤਾਂ ਕਰਦੀ ਜਿਹੜੀ ਹੈਗੀ ਕੀਤੀ ਗਈ ਹੈ ਕਿ ਕ੍ਰੈਡਿਟ ਬਰਜੀ ਤੇ ਮੋਡਲ ਰਿਕੁਆਇਰ ਕੀਤੀ ਗਈ ਕਿਉਂਕਿ 2024 ਦੇ ਪ੍ਰਾਣਾ ਬਕਵਾ ਦੱਸਿਆ ਜਾ ਰਹੀ ਸੀ ਤਾਂ 2024 ਦਾ ਦੱਸੇ ਜਿਸ ਵਕਤ ਜਿਹੜੇ ਲੜਕੇ ਦੀ ਇੰਦਰ ਜਿਹੜਾ ਪ੍ਰਭਜੀਤ ਹੈਗਾ ਇਹਦੀ ਉਮਰ ਉਹਦੋਂ 17 ਸਾਲ ਦੇ ਕਰੀਬ ਪੜਦੀ ਸੀ ਜਿਹੜੀ ਲੜਕੇ ਆ ਉਹਦੀ ਜਿਹੜੀ ਹੈ ਕਿ 19 ਸਾਲ ਦੇ 20 ਸਾਲ ਦੇ ਕਰੀਬ ਸੀ ਸਿਰਫ ਗਾਇਬ ਕੰਪਾਇਰ ਸਿਰਫ ਐਸੀਚੀਜ਼ਮ ਲੈ ਕੇ ਜਾਂਦਾ ਸੀ ਕਿ ਇਹਨਾਂ ਦਾ ਸੰਬੰਧ ਨਹੀਂ ਹੈ ਪੈਸੇ ਦਾ ਨਾ ਤੁਗੇ ਜਾਂਦੇ ਸੀ ਕਿਉਂਕਿ ਦੋਨੋਂ ਆਈ ਥਿੰਕ ਕਿ YouTube ਦੇ ਫੇਮਸ ਨੇ ਕੁਝ ਇਸ ਤਰ੍ਹਾਂ ਦੇ ਜਿਹੜੇ ਦੋਨੋਂ ਜਿਹੜੇ ਪਰੋਏ ਇਹਨਾਂ ਦੇ ਹੈਗੇ ਸੀ ਪ੍ਰਭਜੀਤ ਸਾਹਿਬ ਦੇ ਜਿਹੜੇ ਦੋਨੋਂ ਘਰੋਂ ਤੋਂ ਜਿਹੜੇ ਵੈਲਟੂ ਟੂ ਫੈਮਿਲੀਜ਼ ਨੂੰ ਬਿਲੋਂਗ ਕਰਦੇ ਆਂ ਜੀ ਕੋਈ ਪੈਸੇ ਦੀ ਐਕਸਟਰੈਸ਼ਨ ਵਾਲੀ ਜਿਹੜੀ ਗੱਲ ਇਸ ਤਰ੍ਹਾਂ ਦੀ ਸਾਡੇ ਸਾਹਮਣੇ ਨਹੀਂ ਹੈ ਬਟ ਜਿਹੜੀਆਂ ਉਹ ਇਨੀਸ਼ੀਅਲਸ ਜੋ ਸਾਨੂੰ ਇਹਦੇ ਵਿੱਚ ਆਇਆ ਕਿ ਉਹ ਲੜਕੀ ਵੱਲੋਂ ਇਹ ਜਿਹੜੇ ਅਲੀਗੇਸ਼ਨ ਲਾਏ ਗਏ ਕਿ ਮੈਨੂੰ ਡਰਾ ਤਮਕਾ ਕੇ ਯਾ ਅਮਰੀਕਨ ਸੈਂਡ ਤੋਂ ਬਿਨਾਂ ਉਹਦੇ ਨਾਲ ਜਿਹੜੇ ਹੈਗੇ ਔਰ ਲੜਕੀ ਵੱਲੋਂ ਦੱਸਿਆ ਗਿਆ ਕਿ ਸੀਰੀਅਲ ਕਿਸ ਬਾਰੇ ਉਹ ਨੱਥਾਂ ਦੀ ਅਸੀਂ ਜਾਂਚ ਕਰਕੇ ਪਰਚਾ ਦਿੱਤਾ ਐਂਡ ਮੇਨਲੀ ਜਿਹੜਾ ਹੈਗਾ ਕਿ ਵੀਡੀਓ ਵਾਇਰਲਸ ਜਿਹੜੀ ਵਾਇਰਲ ਹੋਈ ਜਾਂਦੀ ਉਸ ਤੋਂ ਬਾਅਦ ਜਦੋਂ ਇਹ ਬੈਟਰ ਲੜਕੀ ਵੱਲੋਂ ਠਾਇਆ ਗਿਆ ਐਂਡ ਜਿਹੜੇ ਸਾਡੇ ਨੋਟਿਸ ਦੇ ਪਿੱਛੇ ਲੜਕੀ ਨੇ ਕਿਹਾ ਕਿ ਉਹ ਵੀ ਐਲਕੋਹਲ ਸੀ ਜਾਂ ਕੋਈ ਹੋਰ ਕੋਈ ਸਿੰਥੈਟਿਕ ਜਰੜ ਕੋਈ ਜਸ ਉਹ ਕੋਈ ਖੁਸ਼ ਮਸ਼ੀਲੀ ਚੀਜ਼ ਕੋਕ ਦੇ ਵਿੱਚ ਕਹਿੰਦੀ ਕਿ ਮੈਨੂੰ ਜਿਹੜੀ ਦੇ ਦਿੱਤੀ ਬਟ ਉਹ ਮਸ਼ੀਲੀ ਕਦੋਂ ਦੀ ਦਿੱਤੀ ਕਿਉਂਕਿ ਪੁਰਾਣਾ ਵਕੂਆ ਉਹਨੂੰ ਜਿਹੜਾ ਹੈਗਾ ਆ ਵੈਰੀਫਾਈ ਕਰਨ ਦੇ ਵਿੱਚ ਇਨਵੈਸਟੀਗੇਟ ਦੇ ਕਰਨ ਦੇ ਵਿੱਚ ਜਿਹੜਾ ਹੈਗਾ ਟਾਈਪ ਆ ਜਿਵੇਂ ਤੁਸੀਂ ਕਿ ਆਈਟੀ ਐਕਟ ਹੇਠਾਂ ਲਾਈਆਂ ਨੇ ਜਾਂ ਜਨਹਿਰ ਦੀ ਤਰ੍ਹਾਂ ਕੁਝ ਕਿਰਤੀ ਤੇ ਹੋਰ ਜੇ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਾ ਹਾਂ ਜਿਹੜੀਆਂ ਜਿਹੜੀਆਂ ਨੇ ਰੈਟਲੀਆਂ ਸੈਕਸ਼ਨਸ ਤੇ ਜਿਹੜੀਆਂ ਆਰ ਪੀ ਐਕਟ ਦੀਆਂ ਸੈਕਸ਼ਨਸ ਨੇ ਮੈਂ ਪਹਿਲਾਂ ਦੱਸ ਚੁੱਕਿਆ ਜਿਹੜੀ ਆਈਟੀ ਐਕਚੁਅਲੀ ਹੈ ਕਿ 67 ਸੈਕਸ਼ਨ ਐਂਡ 67ਏ ਆਫ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਜਿਹੜਾ ਹੈਗਾ 2000 ਦੀ ਇਨਫੋਰਮੇਸ਼ਨ ਦੀਆਂ ਜਿਹੜੀਆਂ ਧਾਰਾਵਾਂ ਨੇ ਵੀਡੀਓ ਵਾਇਰਲ ਕਰਨ ਸਮੇਂ ਇਸੇ ਜਿਹੜੀਆਂ ਲਾਗੂ ਕੀਤੀਆਂ ਅਰਡ ਜਿਹੜੀ ਹੈਗੀ ਰੇਪ ਦੀਆਂ ਜਿਹੜੀਆਂ 65 ਕਲॉज 2 ਜਿਹੜੀ ਬੀਐਨਐਸ ਦੀ ਹੈਗੀ 351 ਦੀ ਹੈਗੀ ਆ 64 ਕਲॉज 2 ਦੀ ਜਿਹੜੀ ਲੱਗੀ ਆ ਆਫ ਬੀਐਨਐਸ ਜਿਹੜੀ ਨੇ ਇਹ ਤਾਂ ਰੰਗੀਆਂ ਇਹਦੇ ਵਿੱਚ ਇਨਵੋਕ ਹੋਈ ਸਰ ਜੀ ਇਸ ਕੀ ਹੈ ਲੜਕੀ ਰਿਸਟ ਹੋ ਗਈ ਹੈ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀਆਂ ਪੁਲਿਸ ਸਟੇਸ਼ਨ ਦੇ ਵੱਲੋਂ ਜਿਹੜੀਆਂ ਐਨਐਨਐ ਰਿਡ ਕੀਤੀ ਜਾ ਰਹੀ ਹੈ ਉਹਨਾਂ ਦੇ ਲੌਕਆਊਟ ਸਰਕੂਲਰ ਜਿਹੜੇ ਹੈਗੇ ਨੇ ਜਾਰੀ ਕਰ ਦਿੱਤੇ ਇਹ ਫੈਮਿਲੀ ਦੀ ਪਰਿਵਾਰ ਜਿਹੜਾ ਪਰਿਵਾਰ ਦੇ ਵਿੱਚ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਆ ਉਹ ਤਰ੍ਹਾਂ ਦੇ ਵਿੱਚ ਹਲੇ ਨਹੀਂ ਮਿਲੇ ਪਰ ਉਹ ਜਿਹੜੀਆਂ ਪੁਲਿਸ ਪਾਰਟੀਆਂ ਅਸੀਂ ਲਾ ਕੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਜਿਹੜਾ ਹੈਗਾ ਵਕੂਫੀ ਟੀਮਾਂ ਭੇਜੀਆਂ ਜਿਹੜੀ ਵੀਡੀਓ ਵਾਇਰਲ ਹੋਈ ਹੈ ਜਾਂ ਕਿਸ ਤਰੀਕੇ ਹੋਈ ਹੈ ਜਾਂ ਇਹ ਇਨਫਰਮੇਸ਼ਨ ਉਹਦੇ ਕਿਉਂ ਆਈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਕਿਉਂ ਜਿਹੜੀ ਹੈਗੀ ਆ ਕੋਈ ਸ਼ੇਅਰ ਸਾਡੇ ਨਾਲ ਇਨਫਰਮੇਸ਼ਨ ਕੀਤੀ ਗਈ ਇਹ ਸਾਰਾ ਜਿਹੜਾ ਮੈਟਰ ਡਿਵਾਈਸ ਨਾਲ ਦੇਖਣ ਦਾ ਵੱਧਦਾ ਪਰ ਜਿਹੜੇ ਕਿ ਸਾਡੀ ਆਮ ਜਨਤਾ ਨੂੰ ਜਾਂ ਆਮ ਯੂਥ ਨੂੰ ਇਹ ਅਪੀਲ ਹੈ ਕਿ ਤੁਹਾਡਾ ਜੇ ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਵੀ ਆਪਣਾ ਕਿਸੇ ਦਾ ਕੋਈ ਰਿਸ਼ਤਾ ਹੁੰਦਾ ਤਾਂ ਉਹਨਾਂ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਇਸ ਤਰੀਕੇ ਨਾਲ ਨਾ ਕੀਤਾ ਜਾਵੇ ਕਿਉਂਕਿ ਇੱਕ ਕਾਨੂੰਨੀ ਅਪਰਾਧ ਹੈ ਇਹਦੇ ਨਾਲ ਜਿਹੜੀ ਹੈਗੀ ਆ ਜੇ ਜਿਸ ਨੇ ਵੀ ਕੋਈ ਇਸ ਨੂੰ ਅੱਗੇ ਸ਼ੇਅਰ ਕਰੇਗਾ ਜਾਂ ਜਿਸਦੇ ਮੋਬਾਈਲ ਦੇ ਵਿੱਚ ਵੀ ਇਹ ਵਾਲਾ ਕੰਟੈਂਟ ਪਾਇਆ ਗਿਆ ਐਂਡਸ ਕਿਉਂਕਿ ਸਾਡੇ ਕੋਲ ਅੱਜਕੱਲ੍ਹ ਤੱਕ ਵੀ 2024 ਦੇ ਪ੍ਰਾਣਾ ਬਖਵਾ ਦੱਸਿਆ ਜਾ ਰਿਹਾ ਸੀ ਤਾਂ 2024 ਦਾ ਦੱਸੇ ਜਿਸ ਵਕਤ ਤੇ ਜਿਹੜੇ ਲੜਕੇ ਦੀ ਇੰਦਰ ਜਿਹੜਾ ਪ੍ਰਭਜੀਤ ਹੈਗਾ ਇਹਦੀ ਉਮਰ ਉਹਦਾ 17 ਸਾਲ ਦੇ ਕਰੀ ਪੜਦੀ ਸੀ ਜਿਹੜੀ ਲੜਕੇ ਆ ਉਹਦੀ ਜਿਹੜੀ ਹੈ ਕਿ 19 ਸਾਲ ਦੇ 20 ਸਾਲ ਦੇ ਕਰੀ ਸੀ ਇਹ ਗੱਲ ਸੀ ਸਿਰਫ ਪਾਇਆ ਸਿਰਫ ਇਸੀ ਚੀਜ਼ ਨੂੰ ਲੈ ਕੇ ਜਾਂਦਾ ਸੀ ਕਿ ਇਹਨਾਂ ਦਾ ਸੰਬੰਧ ਨਹੀਂ ਹੈ ਪੈਸੇ ਦਾ ਨਾ ਲੱਗੇ ਜਾਂਦੇ ਸੀ ਕਿਉਂਕਿ ਦੋਨੋਂ ਆਈਟੀ ਉਹ YouTube ਦੇ ਫੇਮਸ ਨੇ ਕੁਝ ਇਸ ਤਰ੍ਹਾਂ ਦੇ ਜਿਹੜੇ ਦੋਨੋਂ ਜਿਹੜੇ ਪਰੋਇਨਾਂ ਦੇ ਹੈਗੇ ਸੀ ਪ੍ਰਭਜੀਤ ਸਾਹਿਬ ਦੇ ਜਿਹੜੇ ਦੋਨੋਂ ਘਰੋਂ ਆਉਂਦੇ ਜਿਹੜੇ ਵੈਲਕੂ ਟੂ ਫੈਮਿਲੀਜ਼ ਨੂੰ ਬਿਲੋਂਗ ਕਰਦੇ ਆਂ ਜੀ ਕੋਈ ਪੈਸੇ ਦੀ ਐਕਸਟਰੈਸ਼ਨ ਵਾਲੀ ਜਿਹੀ ਗੱਲ ਇਸ ਤਰ੍ਹਾਂ ਦੀ ਹਲੇ ਸਾਹਮਣੇ ਨਹੀਂ ਆਈ ਬਟ ਜਿਹੜੀਆਂ ਉਹ ਇਨੀਸ਼ੀਅਲਸ ਜੋ ਸਾਨੂੰ ਇਹਦੇ ਵਿੱਚ ਆਇਆ ਕਿ ਉਹ ਲੜਕੀ ਵੱਲੋਂ ਜਿਹੜੇ ਐਲੀਗੇਸ਼ਨ ਲਾਏ ਗਏ ਕਿ ਮੈਨੂੰ ਬਰਾਦਮ ਘਾ ਕੇ ਜਾਂ ਮੇਰੀ ਕੰਸੈਂਟ ਤੋਂ ਬਿਨਾਂ ਮੇਰੇ ਨਾਲ ਜਿਹੜੇ ਹੈਗੇ ਉਹ ਲੜਕੀ ਵੱਲੋਂ ਦੱਸਿਆ ਗਿਆ ਕਿ ਸਰੀਰਕ ਸੰਬੰਧ ਉਹ ਨਾ ਤੱਥਾਂ ਦੀ ਅਸੀਂ ਜਾਂਚ ਕਰਕੇ ਪਰਚਾ ਦਿੱਤਾ ਅండ్ ਮੇਨਲੀ ਜਿਹੜਾ ਹੈਗਾ ਕਿ ਵੀਡੀਓ ਵਾਇਰਲ ਜਿਹੜੀ ਵਾਇਰਲ ਹੋਈ ਜਾਂਦੀ ਉਸ ਤੋਂ ਬਾਅਦ ਜਦੋਂ ਇਹ ਪੈਟਰ ਨਰਤੀ ਵੱਲੋਂ ਪਾਇਆ ਗਿਆ ਅండ్ ਜਿਹੜੇ ਸਾਡੇ ਨੋਟਿਸ ਦੇ ਪਿੱਛੇ ਲੇਟਵੀ ਨੇ ਦੱਸਿਆ ਕਿ ਉਹ ਵੀ ਐਲਕੋਹਲ ਸੀ ਜਾਂ ਕੋਈ ਹੋਰ ਕੋਈ ਸਿੰਥੈਟਿਕ ਡਰਗ ਕੁਝ ਐਸਾ ਉਹ ਕੋਸ਼ਿਸ਼ ਨਸ਼ੀਲੀ ਚੀਜ਼ ਜੋ ਕੋਕ ਦੇ ਵਿੱਚ ਹੈ ਕਹਿੰਦੇ ਕਿ ਮੈਨੂੰ ਜੜੀ ਦੇ ਦਿੱਤੀ ਬਟ ਉਹ ਨਸ਼ੀਲੀ ਕੋਦਾਂ ਦੀ ਦਿੱਤੀ ਕਿਉਂਕਿ ਪਰਾਣਾ ਵਗੋ ਹੈ ਉਹ ਜਿਹੜਾ ਹੈਗਾ ਅ ਵੈਰੀਫਾਈ ਕਰਨ ਦੇ ਵਿੱਚ ਇਨਵੈਸਟੀਗੇਟ ਦੇ ਕਰਨ ਦੇ ਵਿੱਚ ਜਿਹੜਾ ਹੈਗਾ ਟਾਈਮ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਾ ਹਾਂ ਜਿਹੜੀਆਂ ਜਿਹੜੀਆਂ ਨੇ ਰੇਪ ਦੀਆਂ ਸੈਕਸ਼ਨਸ ਤੇ ਜਿਹੜੀਆਂ ਆਰ ਪੀ ਐਕਟ ਦੀਆਂ ਸੈਕਸ਼ਨਸ ਨੇ ਮੈਂ ਪਹਿਲਾਂ ਦੱਸ ਚੁੱਕਿਆ ਜਿਹੜੀ ਆਈਡੀ ਐਕਚੁਅਲੀ ਹੈਗੀ 67 ਸੈਕਸ਼ਨ 67ਏ ਆਫ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਜਿਹੜਾ ਹੈਗਾ 2000 ਦੀ ਇਨਫੋਰਮੇਸ਼ਨ ਦੀਆਂ ਜਿਹੜੀਆਂ ਧਾਰਾਵਾਂ ਨੇ ਵੀਡੀਓ ਵਾਇਰਲ ਕਰਨ ਸਮੇਂ ਅਸੀਂ ਜਿਹੜੀਆਂ ਨੋਕ ਕੀਤੀਆਂ ਹਰਡ ਜਿਹੜੀ ਹੈਗੀ ਰੇਪ ਦੀਆਂ ਜਿਹੜੀਆਂ 65 ਕਲॉज 2 ਜਿਹੜੀ ਬੀ ਐਨ ਐਸ ਦੀ ਹੈਗੀ 351 ਦੀ ਹੈਗੀ 64 ਕਲॉज 2 ਦੀ ਜਿਹੜੀ ਲੱਗੀ ਵੀਰ ਜਸ ਜਿਹੜੀਆਂ ਨੇ ਇਹ ਤਾਂ ਰੰਗੀਆਂ ਉਹਦੇ ਵਿੱਚ ਇਨਵੋਲਡ ਸਿਰ ਇੱਕ ਲਾਭ ਕੀ ਹੈ ਕਿ ਬਲਟ ਕੈਰ ਇਸ ਤੋਂ ਬਣੀ ਗਈ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀ ਪੁਲਿਸ ਟੀਮ ਵੱਲੋਂ ਜਿਹੜੀਆਂ ਰੇਡ ਕੀਤੀ ਜਾ ਰਹੀ ਹੈ ਉਹਨਾਂ ਦੇ ਲੋਕਆਊਟ ਸਰਕੂਲਰ ਜਿਹੜੇ ਹੈ ਕਿਨਾਂ ਜਾਰੀ ਕਰ ਦਿੱਤੇ ਨਹੀਂ ਫੈਮਿਲੀ ਦੀ ਪਰਿਵਾਰ ਜਿਹੜਾ ਪਰਿਵਾਰ ਦੇ ਵਿੱਚ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਉਹ ਘਰਾਂ ਦੇ ਵਿੱਚ ਲੱਭੇ ਨਹੀਂ ਮਲੇ ਫਟੋ ਜਿਹੜੀਆਂ ਪੁਲਿਸ ਪਾਰਟੀਆਂ ਅਸੀਂ ਲਾ ਕੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਜਿਹਦਾ ਹੈਗਾ ਵਾਕੂ ਦੀ ਟੀਮਾਂ ਭੇਜੇ ਸਰਕਲ ਆਫ ਇਨਫੋਰਮੇਸ਼ਨ ਹੈ ਜਿਹਦੇ ਕਿਸੇ ਲੋਕੀ ਸਪਾਰਟ ਦੇ ਵਿੱਚ ਅਰੈਸਟ ਕੀਤਾ ਗਿਆ ਇਹ ਨਾਲ ਪਿੱਛੇ ਤਾਂ ਬਹੁਤੋ ਕੀ ਲੱਗਦੀ ਹੈ ਕਿ ਇਹ ਮੈਸਿਟੀ ਹੈ ਕਿ ਇਹ ਜਿਸਟਿਸ ਜਨਰਲ ਸਰਵਿਸਿਸਾਂ ਦੇ ਕਿ ਸਭਿਆਨੇ ਆ ਲਾਸਟ ਟਾਈਮ ਜਿਹੜਾ ਉਹਨਾਂ ਪੁਲਿਸਿੰਗ ਇਹਨੂੰ ਕਿੰਦਾ ਦੇਖੀਂ ਕਿ ਸਾਰੇ ਦੇਖੋ ਜਿਹੜੀ ਵੀਡੀਓ ਵਾਇਰਲ ਹੋਈ ਹੈ ਜਾਂ ਕਿਸ ਤਰੀਕੇ ਹੋਈ ਹੈ ਜਾ ਇਹ ਇਨਫੋਰਮੇਸ਼ਨ ਉਹਦੇ ਹੀ ਕਿਉਂ ਆਈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਕਿਉਂ ਜਿਹੜੀ ਹੈਗੀ ਆ ਇਹ ਸ਼ੇਅਰ ਸਾਡੇ ਨਾਲ ਇਨਫੋਰਮੇਸ਼ਨ ਕੀਤੀ ਗਈ ਇਹ ਸਾਰਾ ਜਿਹੜਾ ਮੈਟਰ ਅਧਿਕਾਰ ਨਾਲ ਦੇਖਣ ਦਾ ਬਣਦਾ ਬਟ ਜਿਹੜੇ ਇਹ ਕਿ ਸਾਡੀ ਆਮ ਜਨਤਾ ਨੂੰ ਜਾਂ ਆਮ ਯੂਥ ਨੂੰ ਇਹ ਹੀ ਅਪੀਲ ਹੈ ਕਿ ਤੁਹਾਡਾ ਜੇ ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਵੀ ਆਪਣਾ ਕਿਸੇ ਦਾ ਕੋਈ ਰਿਸ਼ਤਾ ਹੁੰਦਾ ਤਾਂ ਉਹਨਾਂ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਇਸ ਤਰੀਕੇ ਨਾਲ ਨਾ ਕੀਤਾ ਜਾਵੇ ਕਿਉਂਕਿ ਇੱਕ ਕਾਨੂੰਨੀ ਅਪਰਾਧ ਹੈ ਇਹਦੇ ਨਾਲ ਜਿਹੜੀ ਹੈਗੀ ਆ ਜੇ ਜਿਸ ਨੇ ਵੀ ਕੋਈ ਇਸ ਨੂੰ ਅੱਗੇ ਸ਼ੇਅਰ ਕਰੇਗਾ ਜਾਂ ਜਿਸਦੇ ਮੋਬਾਈਲ ਦੇ ਵਿੱਚ ਵੀ ਇਹ ਵਾਲਾ ਕੰਟੈਂਟ ਪਾਇਆ ਗਿਆ ਮੈਂ ਡਰਕਿਉ ਕਿ ਸਾਡੇ ਕੋਲ ਅੱਜਕੱਲ ਟੈਕਨੀਕਲ ਸਾਡੇ ਕੋਲੇ ਬਹੁਤ ਸਾਰੇ ਸੌਫਟਵੇਅਰ ਨੇ ਕਿ ਸਾਰਿਆਂ ਦਾ ਪਤਾ ਲੱਗ ਜਾਂਦਾ ਹੈ ਕਿ ਕਿੱਥੇ ਕਿੱਥੇ ਤੱਕ ਜਿਹੜੀ ਹੈਗੀ ਵੀਡੀਓ ਗਈ ਹੈ ਤਾਂ ਜਿਸਦੇ ਕੋਲੇ ਵੀ ਜਿਸ ਨੇ ਅੱਗੇ ਸ਼ੇਅਰ ਕੀਤੀ ਹੋਵੇ ਉਹਦੇ ਖਿਲਾਫ ਵੀ ਐਕਸ਼ਨ ਹੋਣਾ ਐਂਡ ਜੇ ਜ਼ਰੂਰਤ ਪਈ ਤਾਂ ਅਸੀਂ ਇੱਕ ਨਵਾਂ ਪਰਚਾ ਵੀ ਇਹਦੇ ਵਿੱਚ ਦਰਜ ਕਰਾਂਗੇ ਤੇ ਜਿਹੜੇ ਜਿਹੜਾ ਕੋਈ ਅੱਗੇ ਵਾਇਰਲ ਕਰ ਰਿਹਾ ਵੀਡੀਓ ਉਹਨਾਂ ਦਾ ਉਸ ਰੈਲੇਵੈਂਟ ਜਿਹੜੀਆਂ ਸੈਕਸ਼ਨਸ ਨੇ ਉਹਨਾਂ ਦੇ ਤਹਿਤ ਅਸੀਂ ਜਿਹੜੀ ਵਾਧੇ ਕਾਰਵਾਈ ਉਹਨਾਂ ਦੇ ਤਹਿਤ ਵੀ